ਬੰਡਲ ਨਾਲ ਬੰਡਲ Free ਲੈ ਜਾਓ।
ਬੰਡਲ ਦੇ ਨਾਲ ਬੰਡਲ Free.
ਬੰਡਲ ਨਾਲ ਬੰਡਲ Free, 12 ਕਾਪੀਆਂ ਨਾਲ 12 ਕਾਪੀਆਂ Free, 24 ਕਾਪੀਆਂ ਨਾਲ 24 ਕਾਪੀਆਂ Free ਲੈ ਜਾਓ ਜੀ।
ਸਾਰੇ ਕਹਿੰਦੇ ਬਈ ਕਿ ਆਪਣੇ ਕੋਲ ਰੇਟ ਬਹੁਤ ਘੱਟ ਆ, ਅਸੀਂ ਕਿਵੇਂ ਯਕੀਨ ਕਰ ਲਈਏ ਬਈ? ਸਾਰੇ ਐਵੇਂ ਕਹਿੰਦੇ ਨੇ।
ਯਕੀਨ ਕਰਨਾ ਪਊਗਾ ਜੀ ਤੁਹਾਨੂੰ।
ਕਿਵੇਂ ਵੀਰੇ ਜੀ?
ਯਕੀਨ ਕਰੋ।
ਆਫਰ ਦਿਓ ਘੈਂਟ ਦੇ ਵੀਰੇ ਪੂਰਾ।
ਆਫਰ ਬਹੁਤ ਘੈਂਟ ਦੇਵਾਂਗੇ ਜੀ।
ਦਿਓ ਜੀ ਫਿਰ।
ਤੁਸੀਂ ਆਪਣੇ ਚਾਚੇ ਦਾ ਮੁੰਡਾ ਲਿਆਓ, ਤਾਏ ਦਾ, ਭੂਆ ਦਾ, ਇਕੱਠੇ ਹੋ ਕੇ ਆ ਜਾਓ, ਬੰਡਲ ਨਾਲ ਬੰਡਲ Free ਲੈ ਜਾਓ। ਪੂਰੇ ਬੰਡਲ ਨਾਲ ਪੂਰਾ ਬੰਡਲ Free ਦੇ ਦਾਂਗੇ ਜੀ ਅਸੀਂ ਤੁਹਾਨੂੰ।
ਸਾਲੇ ਵਾਸਤੇ ਵੀ ਜੀ?
ਸਾਲੇ ਵਾਸਤੇ, ਜੀਜੇ ਵਾਸਤੇ, ਨਾਨੇ ਵਾਸਤੇ, ਚਾਚੇ ਵਾਸਤੇ, ਸਾਰਿਆਂ ਵਾਸਤੇ, ਜਿਹੜੇ ਮਰਜ਼ੀ ਆ ਜਾਓ, ਬੰਡਲ ਨਾਲ ਬੰਡਲ Free ਲੈ ਜਾਓ।
ਠੀਕ ਹੈ। ਬੰਡਲ ਦੇ ਨਾਲ ਬੰਡਲ Free.
ਬੰਡਲ ਨਾਲ ਬੰਡਲ Free, 12 ਕਾਪੀਆਂ ਨਾਲ 12 ਕਾਪੀਆਂ Free, 24 ਕਾਪੀਆਂ ਨਾਲ 24 ਕਾਪੀਆਂ Free ਲੈ ਜਾਓ ਜੀ।
ਕਾਰਨ ਕੀ ਹੈ ਵੀਰੇ?
ਕਾਰਨ ਇਹ ਹੈ ਜੀ, ਬੱਚਿਆਂ ਦੀ ਅੱਜ ਕੱਲ ਕਿਤਾਬਾਂ ਦਾ ਰੇਟ ਬਹੁਤ ਜ਼ਿਆਦਾ ਹੈ ਜੀ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਵਜਨ ਬਣੇ ਕਾਪੀਆਂ ਦਾ। ਅਸੀਂ ਕਾਪੀਆਂ ਇਦਾਂ ਹੀ ਦੇਣਾ ਚਾਹੁੰਦੇ ਆ ਜੀ, 12 ਨਾਲ 12 Free, 24 ਨਾਲ 24 Free ਜੀ, ਬੰਡਲ ਨਾਲ ਬੰਡਲ Free ਦੇਣਾ। ਸਕੂਲਾਂ ਦਾ ਆਪਣੇ ਕੋਲੇ ਮਾਲ ਮਿਲਦਾ ਹੈ ਜੀ।
ਕਿਹੜੇ ਕਿਹੜੇ ਸਕੂਲ ਜੀ?
ਇਹ ਆਪਾਂ ਜਿਹੜੀਆਂ ਦਵਾਂਗੇ ਕਾਪੀਆਂ, ਰਜਿਸਟਰ ਪ੍ਰਾਈਵੇਟ ਨੇ ਜੀ।
ਓਕੇ ਜੀ।
ਹਾਂ, ਸਕੂਲ ਆਪਣੇ ਕੋਲੇ ਸਾਰੇ ਅਵੇਲੇਬਲ ਨੇ ਜੀ, ਕੋਈ ਵੀ ਲੈ ਲਓ, ਜੀਟੀਬੀ ਸਕੂਲ ਲੈ ਲਓ, ਕਿੰਗਸ ਵਿਊ ਸਕੂਲ ਲੈ ਲਓ, ਬਾਕੀ ਸਾਰਾ ਸਕੂਲ ਆਪਾਂ ਤੁਹਾਨੂੰ ਜਾਇਜ਼ ਰੇਟਾਂ ਤੇ ਦਵਾਂਗੇ, ਕਿਤਾਬਾਂ ਵੀ, ਰਜਿਸਟਰ ਵੀ, ਕਾਪੀ ਵੀ।
ਸਕਰੀਨ ਦੇ ਉੱਪਰ ਨੰਬਰ ਹੈਗੇ ਨੇ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਪੇਜ ਨੂੰ ਕਰ ਲਓ ਫੋਲੋ। ਐਦਾਂ ਦੀ ਆਫਰ ਆਪਾਂ ਨੂੰ ਮਿਲਣੀ
ਨਹੀਂ, ਨਹੀਂ ਮਿਲਣੀ ਜੀ, ਕਿਤੇ ਨਹੀਂ ਮਿਲਣੀ ਜੀ, ਜ਼ਿੰਮੇਵਾਰੀ ਹੈ ਜੀ।